ਅੱਜ ਬੇਲਰ ਐਸੋਸੀਏਸ਼ਨ ਵੱਲੋਂ ਅੱਜ ਇੱਕ ਬੈਠਕ ਰੱਖੀ ਗਈ ਹੈ ਤੇ ਕਿਸ ਸਮੱਸਿਆ ਨੂੰ ਲੈ ਕੇ ਤੁਸੀਂ ਪਹੁੰਚੇ?
ਅੱਜ ਅਸੀਂ ਸਾਰੇ ਪਟਿਆਲਾ ਬੇਲਰ ਐਸੋਸੀਏਸ਼ਨ ਵੱਲੋਂ ਸਾਰੇ ਇਕੱਠੇ ਹੋਏ ਹਾਂ। ਇਹਦਾ ਮੇਨ ਮਕਸਦ ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕਿਉਂਕਿ ਮੈਂ ਜੋਗਾ ਸਿੰਘ ਚੱਪੜ, ਮੇਰੇ ਨਾਲ ਸਰਦਾਰ ਹਰਜੀਤ ਸਿੰਘ ਜੀ ਲੱਖੂ ਮਾਜਰਾ, ਸਾਡੇ ਪਟਿਆਲਾ ਬੇਲਰ ਐਸੋਸੀਏਸ਼ਨ ਦੇ ਪ੍ਰਧਾਨ, ਤੇ ਸਮੁੱਚੀ ਪਟਿਆਲਾ ਬੇਲਰ ਐਸੋਸੀਏਸ਼ਨ ਦੇ ਜਿੰਨੇ ਵੀ ਮੈਂਬਰ ਸਾਹਿਬ, ਹਰਵਿੰਦਰ ਸਿੰਘ ਜੋਗੀਪੁਰ ਤੇ ਹੋਰ ਸਾਰੇ ਸਾਡੇ ਪਟਿਆਲੇ ਦੇ ਬੇਲਰ ਐਸੋਸੀਏਸ਼ਨ ਦੇ ਮੈਂਬਰ ਸਾਹਿਬ, ਅੱਜ ਤੁਹਾਡੇ ਕੋਲ ਇੱਕ ਬੜਾ ਅਹਿਮ ਤੇ ਗੰਭੀਰ ਮੁੱਦਾ ਲੈ ਕੇ ਹਾਜ਼ਰ ਹੋਏ ਹਾਂ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਹ ਯਤਨ ਕੀਤਾ ਜਾ ਰਿਹਾ ਹੈ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੀ ਜੀਰੀ ਹੈ, ਜੀਰੀ ਤੋਂ ਬਾਅਦ ਜਿਹੜੀ ਪਰਾਲੀ ਹੈ, ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਕਿਉਂਕਿ ਪਰਾਲੀ ਦੇ ਧੂੰਏਂ ਦੇ ਕਾਰਨ ਕਾਫੀ ਬਿਮਾਰੀਆਂ ਜਾਂ ਹੋਰ ਤਰ੍ਹਾਂ ਦਾ ਅਨੇਕਾਂ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ। ਲੇਕਿਨ ਜੇਕਰ ਇਸ ਪਰਾਲੀ ਨੂੰ ਦੇਖਿਆ ਜਾਵੇ, ਪਰਾਲੀ ਇਹ ਇੱਕ ਸੋਨਾ ਹੈ। ਸੋਨਾ ਕਦੋਂ ਹੈ? ਜਦੋਂ ਕੰਪਨੀਆਂ ਇਹ ਤੋਂ ਕਈ ਚੀਜ਼ਾਂ ਤਿਆਰ ਕਰਦੀਆਂ, ਕਈ ਪ੍ਰੋਡਕਟ ਤਿਆਰ ਕਰਦੀਆਂ। ਲੇਕਿਨ ਇਸ ਪਰਾਲੀ ਨੂੰ ਕੰਪਨੀਆਂ ਤੱਕ ਲਿਜਾਣ ਦੇ ਵਿੱਚ ਸਾਰਿਆਂ ਤੋਂ ਵੱਡਾ ਰੋਲ ਸਾਡੀਆਂ ਬੇਲਰ ਮਸ਼ੀਨਾਂ ਕਰਦੀਆਂ, ਜੋ ਅਸੀਂ ਸਾਰੇ ਹੀ ਰਲ ਮਿਲ ਕੇ ਬੇਲਰ ਮਾਲਕ ਚਲਾਉਂਦੇ ਹਾਂ। ਕੰਪਨੀਆਂ ਜੇ ਇਸ ਪਰਾਲੀ ਤੋਂ ਸੀ ਐਨ ਜੀ ਤਿਆਰ ਕਰ ਰਹੀਆਂ, ਇਸ ਪਰਾਲੀ ਤੋਂ ਬਿਜਲੀ ਤਿਆਰ ਕਰ ਰਹੀਆਂ, ਇਥਾਨੋਲ ਤਿਆਰ ਕਰ ਰਹੀਆਂ, ਬਾਇਓਕੋਲ ਤਿਆਰ ਕਰ ਰਹੀਆਂ, ਪਾਇਲਟ ਬ੍ਰਿਕਸ ਤਿਆਰ ਕਰ ਰਹੀਆਂ ਤੇ ਬਾਇਓ ਡੀਜ਼ਲ ਤਿਆਰ ਕਰ ਰਹੀਆਂ, ਜਿਹਦੇ ਨਾਲ ਇਹ ਕੰਪਨੀਆਂ ਕਰੋੜਾਂ ਅਰਬਾਂ ਦਾ ਕਾਰੋਬਾਰ ਕਰ ਰਹੀਆਂ। ਲੇਕਿਨ ਜੇ ਦੇਖਿਆ ਜਾਵੇ ਤਾਂ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਸਕਦਾ ਕਿ ਕੰਪਨੀਆਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਇਸ ਪਰਾਲੀ ਦਾ ਸਾਡੇ ਨਾਲ ਇੱਕ ਸੌ ਪਚਾਸੀ ਰੁਪਏ ਪ੍ਰਤੀ ਕੁਇੰਟਲ ਦਾ ਰੇਟ ਤੈਅ ਕੀਤਾ ਸੀ, ਜੋ ਅਸੀਂ ਡੰਪ ਦੇ ਉੱਤੇ, ਕੰਪਨੀ ਆਪਣਾ ਡੰਪ ਲਾਉਂਦੀਆਂ ਸੀ, ਇੱਕ ਸੌ ਪਚਾਸੀ ਰੁਪਏ ਪ੍ਰਤੀ ਕੁਇੰਟਲ ਅਸੀਂ ਉਹਨਾਂ ਨੂੰ ਇਹ ਪਰਾਲੀ ਦਿੰਦੇ ਸੀ। ਲੇਕਿਨ ਉਸ ਟਾਈਮ ਜਿਹੜਾ ਧਾਗੇ ਦਾ ਰੇਟ ਸੀ ਉਹ ਘੱਟ ਸੀਗਾ, ਲੇਬਰ ਦਾ ਰੇਟ ਘੱਟ ਸੀ, ਡਰਾਈਵਰਾਂ ਦੀ ਦਿਹਾੜੀ ਘੱਟ ਸੀ, ਟਰੈਕਟਰਾਂ ਦਾ ਸਾਰਾ ਘੱਟ ਸੀ। ਅੱਜ ਦੋ ਹਜ਼ਾਰ ਪੱਚੀ ਦਾ ਜੇ ਕੰਪੈਰੀਜ਼ਨ ਕਰੀਏ ਤਾਂ ਕੰਪਨੀਆਂ ਦਾ ਜਿਹੜਾ ਰੇਟ ਹੈ ਉਹ ਘਟਾ ਕੇ ਉਹਨਾਂ ਨੇ ਇੱਕ ਸੌ ਪੈਂਹਠ ਰੁਪਏ ਸਾਨੂੰ ਦੇਣ ਦੇ ਵਾਸਤੇ ਉਹ ਮਜਬੂਰ ਕਰ ਰਹੀਆਂ ਕਿ ਸਾਨੂੰ ਇੱਕ ਸੌ ਪੈਂਹਠ ਰੁਪਏ ਪ੍ਰਤੀ ਕੁਇੰਟਲ ਪਰਾਲੀ ਦਿੱਤੀ ਜਾਵੇ। ਅੱਜ ਜਿਹੜੀ ਲੇਬਰ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਬਾਈ ਤੇਈ ਰੁਪਏ ਕੁਇੰਟਲ ਮਿਲਦੀ ਸੀ, ਉਹ ਲੇਬਰ ਤਾਂ ਤੀਹ ਰੁਪਏ ਹੋ ਗਈ। ਜਿਹੜਾ ਤਾਗਾ ਸਾਨੂੰ ਉਸ ਟਾਈਮ ਇੱਕ ਸੌ ਚਾਲੀ ਰੁਪਏ ਮਿਲਦਾ ਸੀ, ਇੱਕ ਸੌ ਪੈਂਤੀ ਰੁਪਏ ਮਿਲਦਾ ਸੀ, ਉਹ ਇੱਕ ਸੌ ਪੈਂਹਠ ਹੋ ਗਿਆ। ਡਰਾਈਵਰਾਂ ਦੀ ਲੇਬਰ ਵੱਧ ਗਈ, ਲੇਕਿਨ ਕੰਪਨੀਆਂ ਸਾਨੂੰ ਇਸ ਪਰਾਲੀ ਦਾ ਰੇਟ ਘਟਾ ਕੇ ਇੱਕ ਸੌ ਪੈਂਹਠ ਤੱਕ ਆ ਗਈਆਂ। ਸੋ ਅੱਜ ਦੀ ਪ੍ਰੈਸ ਕਾਨਫਰੰਸ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਅਸੀਂ ਜੇ ਆਪਣੇ ਮੋਟੇ ਜਿਹੇ ਖਰਚੇ ਗਿਣਾਈਏ।
ਅੱਜ ਸਾਨੂੰ ਲੇਬਰ ਤੀਹ ਰੁਪਏ ਪ੍ਰਤੀ ਕੁਇੰਟਲ ਪੈ ਰਹੀ ਹੈ, ਧਾਗਾ ਇੱਕ ਸੋਲਾਂ ਰੁਪਏ ਪ੍ਰਤੀ ਕੁਇੰਟਲ, ਡਰਾਈਵਰ ਖਰਚਾ ਚੌਦਾਂ ਰੁਪਏ, ਡੀਜ਼ਲ ਖਰਚਾ ਚਾਲੀ ਰੁਪਏ, ਟਰੈਕਟਰ ਕਿਰਾਇਆ ਅਠਾਰਾਂ ਰੁਪਏ, ਰਿਪੇਅਰ ਖਰਚਾ ਬਾਰਾਂ ਰੁਪਏ, ਵੈਲਿਊ ਲਾਸ ਸਤਾਰਾਂ ਰੁਪਏ, ਫੁੱਟਕਲ ਖਰਚੇ ਪੰਦਰਾਂ ਰੁਪਏ। ਇੱਕ ਸੌ ਬਵੰਜਾ ਰੁਪਏ ਪ੍ਰਤੀ ਕੁਇੰਟਲ ਸਾਨੂੰ ਇਹ ਪਰਾਲੀ ਬਣਾਉਣ ਦੇ ਉੱਤੇ ਖਰਚਾ ਆ ਰਿਹਾ ਹੈ ਤੇ ਕੰਪਨੀ ਸਾਨੂੰ ਕਿੰਨਾ ਦੇ ਰਹੀ ਹੈ? ਇੱਕ ਸੌ ਪੈਂਹਠ ਰੁਪਏ। ਸਾਰੀਆਂ ਕੰਪਨੀਆਂ ਨੇ ਇੱਕ ਮਨਪਲੀ ਬਣਾ ਲਈ ਤੇ ਉਹ ਕਹਿੰਦੇ ਜੀ ਇੱਕ ਸੌ ਪੈਂਹਠ ਤੋਂ ਵੱਧ ਤੁਹਾਨੂੰ ਦੇਣਾ ਨਹੀਂ। ਹੁਣ ਸਾਨੂੰ ਕਿੰਨੇ ਬਚੇ ਜੀ? ਅੱਠ ਅੱਠ ਪੰਜ ਤੇਰਾਂ ਰੁਪਏ ਕੁਇੰਟਲ। ਇੱਕ ਬੇਲਰ ਚਲਾਉਣ ਦੇ ਲਈ ਵੀਹ ਲੱਖ ਰੁਪਏ ਦਾ ਬੇਲਰ ਹੈ, ਉਹ ਤੋਂ ਬਾਅਦ ਸਾਨੂੰ ਇੱਕ ਬੇਲਰ ਚਲਾਉਣ ਦੇ ਲਈ ਤਿੰਨ ਟਰੈਕਟਰ ਬੇਲਰ ਵਾਸਤੇ ਚਾਹੀਦੇ ਹੈ, ਪੰਜ ਸਾਨੂੰ ਟਰਾਲੇ ਚਾਹੀਦੇ ਆ, ਢਾਈ ਲੱਖ ਦਾ ਇੱਕ ਟਰਾਲਾ ਹੈ, ਦਸ ਬਾਰਾਂ ਲੱਖ ਉਹ ਇਨਵੈਸਟਮੈਂਟ ਹੋ ਗਈ, ਫਿਰ ਪੰਜ ਟਰੈਕਟਰ ਉਹਦੇ ਲਈ ਚਾਹੀਦੇ ਆ। ਕਹਿਣ ਦਾ ਭਾਵ ਹੈ ਚਾਲੀ ਤੋਂ ਪੰਤਾਲੀ ਲੱਖ ਦੀ ਇਨਵੈਸਟਮੈਂਟ ਸਾਨੂੰ ਇੱਕ ਬੇਲਰ ਚਲਾਉਣ ਲਈ ਚਾਹੀਦੀ ਹੈ। ਕਿੱਥੇ ਦਾ ਇੱਕ ਐਡੀ ਵੱਡੀ ਇੰਡਸਟਰੀ ਹੈ, ਗੌਰਮੈਂਟ ਨੂੰ ਵੀ ਸੋਚਣਾ ਚਾਹੀਦਾ ਹੈ, ਜਿਹੜੀ ਇੰਡਸਟਰੀ ਇੱਕ ਬੇਲਰ ਘੱਟੋ ਘੱਟ ਪੰਜਾਹ ਬੰਦਿਆਂ ਨੂੰ ਰੁਜ਼ਗਾਰ ਦੇ ਰਿਹਾ, ਸਾਲ ਭਰ ਦੇ ਰਿਹਾ। ਲੇਕਿਨ ਜੇ ਅੱਜ ਸਾਨੂੰ ਰੇਟ ਹੈ ਜਿਹੜਾ ਗੌਰਮੈਂਟ ਜਾਂ ਪ੍ਰਸ਼ਾਸਨ ਵਿੱਚ ਬੈਠ ਕੇ ਇਹਦਾ ਤੈਅ ਨਹੀਂ ਕਰਵਾਉਂਦਾ, ਤਾਂ ਅੱਜ ਪਟਿਆਲਾ ਬੇਲਰ ਐਸੋਸੀਏਸ਼ਨ ਨੇ ਫੈਸਲਾ ਕੀਤਾ ਹੈ, ਅਸੀਂ ਮੀਟਿੰਗ ਤੈਅ ਕਰਕੇ ਫੈਸਲਾ ਲਿਆ ਕਿ ਜੇਕਰ ਸਾਨੂੰ ਇਹਦਾ ਪ੍ਰਤੀ ਕੁਇੰਟਲ ਇੱਕ ਸੌ ਅਠਾਨਵੇਂ ਰੁਪਈਏ ਕੁਇੰਟਲ ਰੇਟ ਸਾਨੂੰ ਇਹਦਾ ਤੈਅ ਨਹੀਂ ਕਰਵਾਇਆ ਜਾਂਦਾ ਜਾਂ ਸਾਨੂੰ ਨਹੀਂ ਮਿਲਦਾ, ਤਾਂ ਇਸ ਵਾਰ ਅਸੀਂ ਆਪਣੇ ਬੇਲਰ ਨਹੀਂ ਚਲਾਵਾਂਗੇ। ਪਟਿਆਲੇ ਜ਼ਿਲ੍ਹੇ ਦੇ ਵਿੱਚ ਕੋਈ ਬਾਹਰਲੇ ਜ਼ਿਲ੍ਹੇ ਵਾਲਾ ਵੀ ਜੇ ਬੇਲਰ ਆ ਕੇ ਚਲਾਊਗਾ ਤਾਂ ਉਹ ਸਾਡੀ ਬੇਲਰ ਐਸੋਸੀਏਸ਼ਨ ਦੇ ਨਾਲ ਸੰਪਰਕ ਕਰਕੇ ਜੇਕਰ ਉਹਦਾ ਕਿਸੇ ਹੋਰ ਕੰਪਨੀ ਦੇ ਨਾਲ ਇੱਕ ਸੌ ਅਠਾਨਵੇਂ ਰੁਪਏ ਜਾਂ ਇਹ ਤੋਂ ਵੱਧ ਐਗਰੀਮੈਂਟ ਹੁੰਦਾ ਹੈ ਤਾਂ ਅਸੀਂ ਇਹਨੂੰ ਰੋਕਦੇ ਨਹੀਂ, ਉਹ ਚਲਾ ਸਕਦਾ, ਲੇਕਿਨ ਯੂਨੀਅਨ ਦੇ ਨਾਲ ਸੰਪਰਕ ਕਰਕੇ ਚਲਾ ਸਕਦਾ। ਇਸ ਤੋਂ ਘੱਟ ਅਸੀਂ ਰੇਟ ਨਹੀਂ ਦੇਵਾਂਗੇ। ਜੇ ਨਹੀਂ ਰੇਟ ਕੋਈ ਕੰਪਨੀ ਕਰਦੀ ਤਾਂ ਇਸ ਵਾਰ ਅਸੀਂ ਬੇਲਰ ਨਹੀਂ ਚਲਾਵਾਂਗੇ। ਜੇਕਰ ਖੇਤਾਂ ਦੇ ਵਿੱਚ ਧੂੰਆਂ ਹੋਏਗਾ, ਪਰਾਲੀ ਨੂੰ ਅੱਗ ਲੱਗੇਗੀ, ਤਾਂ ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਜਾਂ ਜਿਹੜੀਆਂ ਉਹ ਕੰਪਨੀਆਂ ਸਾਡੇ ਤੋਂ ਘੱਟ ਰੇਟ 'ਤੇ ਪਰਾਲੀ ਲੈ ਕੇ ਅਰਬਾਂ ਰੁਪਈਆ ਕਮਾ ਰਹੀਆਂ ਉਹ ਹੋਣਗੀਆਂ। ਇੱਕ ਉਦਾਹਰਨ ਦਿੰਦਾ ਕਿ ਸਾਡੇ ਤੋਂ ਤਾਂ ਇੱਕ ਸੌ ਪੈਂਹਠ ਸੱਤਰ ਰੁਪਏ ਨੂੰ ਪਰਾਲੀ ਲੈ ਲੈਂਦੇ ਹਾਂ, ਜੇ ਕੋਲਾ ਲੈਣਾ ਹੋਵੇ ਤਾਂ ਕੋਲਾ ਪੱਚੀ ਰੁਪਏ ਕੁਇੰਟਲ ਮਿਲਦਾ, ਲੇਕਿਨ ਪਰਾਲੀ ਉਹਨਾਂ ਨੂੰ ਪਹੁੰਚ ਵੀ ਤਿੰਨ ਰੁਪਏ ਕਿੱਲੋ ਪੈਂਦੀ ਹੈ, ਕੋਲਾ ਪੱਚੀ ਰੁਪਏ ਕਿੱਲੋ ਪੈਂਦਾ, ਫਿਰ ਵੀ ਉਹ ਸਾਨੂੰ ਮਤਲਬ ਮਾਰਨ ਨੂੰ ਫਿਰਦੇ ਆ। ਸੋ ਇਸ ਕਰਕੇ ਸਾਡੀ ਮੇਨ ਪ੍ਰੈਸ ਕਾਨਫਰੰਸ ਦਾ ਮਤਲਬ ਇਹ ਹੈ ਕਿ ਇੱਕ ਤਾਂ ਬੇਲਰ ਐਸੋਸੀਏਸ਼ਨ ਪਟਿਆਲਾ ਵੱਲੋਂ ਇਹ ਰੇਟ ਤੈਅ ਕਰ ਦਿੱਤਾ ਗਿਆ ਕਿ ਇੱਕ ਸੌ ਅਠਾਨਵੇਂ ਰੁਪਏ ਪ੍ਰਤੀ ਕੁਇੰਟਲ ਤੋਂ ਘੱਟ ਅਸੀਂ ਕਿਸੇ ਵੀ ਕੰਪਨੀ ਨੂੰ ਇਸ ਵਾਰ ਪਰਾਲੀ ਨਹੀਂ ਦੇਵਾਂਗੇ। ਪ੍ਰਸ਼ਾਸਨ ਹੋਏਗਾ ਜਾਂ ਇਹ ਫੈਕਟਰੀਆਂ ਵਾਲੇ ਹੋਣਗੇ।
ਤੁਸੀਂ ਕੋਸ਼ਿਸ਼ ਕੀਤੀ ਪ੍ਰਸ਼ਾਸਨ ਨੂੰ ਮਿਲਣ ਦੀ, ਕਿਵੇਂ ਗੱਲਬਾਤ ਕਰਨ ਦੀ?
ਡੀਸੀ ਸਾਹਿਬ ਨੂੰ ਮਿਲਾਂਗੇ ਜੀ, ਪਹਿਲਾਂ ਵੀ ਉਹਨਾਂ ਨੇ ਮੀਟਿੰਗਾਂ ਕੀਤੀਆਂ, ਪਹਿਲਾਂ ਉਹਨਾਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਜੀ ਠੀਕ ਆ ਅਸੀਂ ਕਰਾਂਗੇ, ਪਰ ਇੰਨਾ ਸਾਰਥਕ ਜਾਂ ਮਤਲਬ ਰੋਲ ਪ੍ਰਸ਼ਾਸਨ ਨਿਭਾ ਨਹੀਂ ਰਿਹਾ ਸਾਡਾ ਰੇਟ ਤੈਅ ਕਰਾਉਣ ਦੇ ਲਈ। ਉਹਨਾਂ ਦਾ ਇਹ ਰੋਲ ਹੁੰਦਾ ਕਿ ਤੁਸੀਂ ਜੀ ਪਰਾਲੀ ਬਣਾਓ, ਹੁਣ ਧਾਗਾ ਵੀ ਢਾਈ ਢਾਈ ਤਿੰਨ ਤਿੰਨ ਲੱਖ ਦਾ ਇੱਕ ਉਹਤੇ ਲੱਗਦਾ, ਉਹ ਅਸੀਂ ਖਰਚੇ ਕਰੀ ਜਾਈਏ, ਲੇਕਿਨ ਕੋਈ ਹੱਲ ਨਹੀਂ ਕੱਢ ਕੇ ਦਿੰਦਾ।
ਹੁਣ ਅਗਲਾ ਪ੍ਰੋਸੈਸ ਕੀ ਫਿਰ? ਜੋ ਡੀਸੀ ਵਾਲਾ ਤੁਹਾਨੂੰ ਮਿਲਣ ਮੀਟਿੰਗ ਨਾਲ ਕੁਝ ਨਹੀਂ ਹੱਲ ਹੋਇਆ ਤਾਂ ਅਗਲਾ ਹੱਲ ਕੀ ਹੈ? ਕਿਸ ਨੂੰ ਮਿਲਣ ਦੀ ਤਿਆਰੀ?
ਅਸੀਂ ਬੇਲਰ ਬੰਦ ਕਰਾਂਗੇ ਜੀ ਇਸ ਵਾਰ, ਇੱਕ ਸੌ ਅਠਾਨਵੇਂ ਰੁਪਏ ਤੋਂ ਘੱਟ ਕਿਸੇ ਨੂੰ ਦਵਾਂਗੇ ਨਹੀਂ। ਜੇ ਸਾਡਾ ਰੇਟ ਫਾਈਨਲ ਹੋ ਗਿਆ ਤਾਂ ਚਲਾਵਾਂਗੇ, ਨਹੀਂ ਅਸੀਂ ਬੰਦ ਕਰਾਂਗੇ ਜੀ।
ਇੱਕ ਬੇਲਰ ਦੀ ਕਿੰਨੀ ਆਊਟਪੁੱਟ ਹੁੰਦੀ ਹੈ ਜੀ ਇੱਕ ਸੀਜ਼ਨ 'ਚ?
ਪੰਦਰਾਂ ਹਜ਼ਾਰ ਤੋਂ ਲੈ ਕੇ ਸਤਾਰਾਂ ਅਠਾਰਾਂ ਹਜ਼ਾਰ ਕੁਇੰਟਲ ਤੱਕ ਇੱਕ ਬੇਲਰ ਬਣਾ ਦਿੰਦਾ ਹੈ, ਪੰਦਰਾਂ ਹਜ਼ਾਰ ਕੁਇੰਟਲ ਤੋਂ ਸਤਾਰਾਂ ਕੁ ਹਜ਼ਾਰ ਕੁਇੰਟਲ।
ਜਿਹੜਾ ਤੁਸੀਂ ਇਹ ਬਣਾਉਂਦੇ ਹੋ ਪੰਡ, ਜਿਹੜੀਆਂ ਪੰਡਾਂ, ਇਹ ਅਹ, ਤੁਹਾਡੇ ਡੰਪ ਤੱਕ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਅਹ, ਉਹ ਕੋਈ ਹੋਰ ਜ਼ਿੰਮੇਵਾਰੀ ਹੁੰਦੀ ਹੈ?
ਉਹ ਕੰਪਨੀਆਂ ਡੰਪ ਫਿਕਸ ਕਰ ਦਿੰਦੀਆਂ, ਦਸ ਬਾਰਾਂ ਕਿਲੋਮੀਟਰ ਦੇ ਵਿੱਚ ਵਿੱਚ ਅਸੀਂ ਉਹਨਾਂ ਨੂੰ ਖੇਤਾਂ 'ਚੋਂ ਬਣਾ ਕੇ ਉਹਨਾਂ ਦੇ ਡੰਪ ਤੱਕ ਪਹੁੰਚਾ ਦਿੰਦੇ ਹਾਂ। ਫਿਰ ਉਹ ਮੋਇਸਚਰ ਵੀ ਚੈੱਕ ਕਰਦੇ ਆ। ਸਾਡੇ ਨਾਲ ਮੋਇਸਚਰ 'ਚ ਵੀ ਠੱਗੀ ਵੱਜਦੀ ਹੈ। ਜੇ ਵੀਹ ਤੱਕ ਮੋਇਸਚਰ ਉਹ ਸਾਨੂੰ ਮਾਫ ਕਰਦੇ ਆ, ਵੀਹ ਤੋਂ ਉੱਤੇ ਤੀਹ ਤੱਕ ਸਿੰਗਲ ਕਾਟ ਲਾਉਂਦੇ ਆ। ਲੇਕਿਨ ਜਦੋਂ ਕਾਟ ਦੀ ਵਾਰੀ ਆਉਂਦੀ ਹੈ ਤਾਂ ਕਾਟ ਦੇ ਵਿੱਚ ਵੀ ਇੱਕ ਹੋਰ ਵੱਡਾ ਮੁੱਦਾ ਹੈ ਜੀ, ਜਦੋਂ ਜਿਹੜੇ ਹੁਣ ਇਹ ਕੰਡੇ ਲਾਏ ਜਾਂਦੇ ਆ, ਮਤਲਬ ਹਰੇਕ ਕੰਪਨੀ ਦੇ ਕੰਡੇ, ਕੰਡਿਆਂ ਦੀ ਕੈਲੀਬ੍ਰੇਸ਼ਨ ਕੋਈ ਨਹੀਂ ਕਰਾਈ ਜਾਂਦੀ। ਹਰੇਕ ਕੰਡੇ ਦੇ ਵਿੱਚ ਤੁਸੀਂ ਚੈੱਕ ਕਰ ਲਿਓ, ਕਿਉਂਕਿ ਕੈਲੀਬ੍ਰੇਸ਼ਨ ਮਹਿਕਮਾ ਜਿਹੜਾ ਨਾਪ ਤੋਲ ਵਾਲਾ, ਇਹ ਕਿਸੇ ਤੋਂ ਨਹੀਂ ਕਰਾਉਂਦੇ, ਆਪਣਾ ਕੰਡਾ ਲਾ ਦਿੰਦੇ ਆ। ਹਰੇਕ ਟਰਾਲੇ ਦੇ ਵਿੱਚ ਇੱਕ ਡੇਢ ਕੁਇੰਟਲ ਦਾ ਸਾਡੇ ਨਾਲ ਠੱਗੀ ਕੰਡਿਆਂ ਦੇ ਵਿੱਚ ਵੱਜਦੀ ਹੈ। ਮਤਲਬ ਬੇਲਰ ਮਾਲਕ ਦਾ ਇੱਕ ਦਿਖਦਾ ਹੀ ਹੈ ਕਿ ਅਸੀਂ ਜੀ ਉਹ ਬਣਾ ਰਹੇ ਹਾਂ, ਲੇਕਿਨ ਹਰ ਟਰਾਲੇ ਦੇ ਵਿੱਚ ਸਾਡੇ ਨਾਲ ਠੱਗੀ ਵੱਜਦੀ ਹੈ ਜਿੰਨੀ ਅਸੀਂ ਪਰਾਲੀ ਬਣਾ ਰਹੇ ਹਾਂ। ਲੇਕਿਨ ਅਸੀਂ ਫਾਇਦਾ ਕਿੰਨਾ ਕਰਦੇ ਹਾਂ ਕਿ ਤੁਸੀਂ ਦੇਖ ਰਹੇ ਹੋ ਜਿੰਨੇ ਕੁ ਤਿੰਨ ਚਾਰ ਸਾਲ ਤੋਂ ਬੇਲਰ ਜ਼ਿਆਦਾ ਚੱਲ ਰਹੇ ਹੈ, ਪਰਾਲੀ ਨੂੰ ਅੱਗ ਲੱਗਣ ਤੋਂ ਹਟ ਗਈ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਮੁਤਾਬਕ ਜੋ ਫੈਸਲੇ ਆ ਉਹ ਹੁਣ ਉਹਦੇ ਮੁਤਾਬਕ, ਤੇ ਦੂਜਾ ਕਿੰਨੀਆਂ ਬਿਮਾਰੀਆਂ ਤੋਂ ਫਾਇਦਾ ਹੋਣ ਲੱਗ ਗਿਆ, ਤੁਸੀਂ ਆਪ ਸਾਰੇ ਜਾਣੀ ਜਾਣੋ, ਕਿਉਂਕਿ ਆਪਾਂ ਸਾਰੇ ਇੱਕ ਸਮਾਜ 'ਚ ਰਹਿੰਦੇ ਹਾਂ। ਸੋ ਮੈਂ ਸਮਝਦਾ ਕਿ ਤੁਸੀਂ ਵੀ ਬਹੁਤ ਵੱਡਾ ਰੋਲ ਪ੍ਰੈਸ ਵਾਲੇ ਨਿਭਾ ਸਕਦੇ ਹੋ ਸਾਡੀਆਂ ਇਹ ਸਮੱਸਿਆਵਾਂ ਦੇ ਵਿੱਚ, ਕਿਉਂਕਿ ਮੀਡੀਆ ਚੌਥਾ ਥੰਮ੍ਹ ਹੈ। ਤੁਸੀਂ ਸਾਰੇ ਇਸ ਮਸਲੇ ਦੇ ਵਿੱਚ ਸਾਡਾ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਸਾਡਾ ਇਹ ਜਿਹੜਾ ਰੇਟ ਹੈ, ਜੇ ਰੇਟ ਤੈਅ ਹੋ ਜਾਵੇ ਤਾਂ ਅਸੀਂ ਇਹਨਾਂ ਨੂੰ ਚਲਾਉਣ ਜੋਗੇ ਹੋ ਜਾਈਏ। ਅੱਜ ਅਸੀਂ ਪੰਜਾਹ ਪੰਜਾਹ ਲੱਖ ਰੁਪਏ ਦੀ ਇਨਵੈਸਟਮੈਂਟ ਕਰਕੇ ਅਸੀਂ ਆਪਣੇ ਬੇਲਰਾਂ ਦੇ ਉੱਤੇ ਪੱਲੀਆਂ ਪਾ ਕੇ ਖੜਾਉਣ ਦੇ ਬਰਾਬਰ ਹੋਏ ਪਏ ਆ ਜੀ।
ਜਿਹੜਾ ਵੈਸੇ ਕਟਾਈ ਦਾ ਰੇਟ ਕੀ ਹੈ ਜੀ?
ਹਾਂਜੀ,
ਕਟਾਈ ਦਾ ਰੇਟ ਹੈ ਉਹ ਕੀ ਚੱਲ ਰਿਹਾ ਉਹ ਤੁਹਾਡਾ?
ਉਹ ਕੀ ਹੋ?
ਉਹ ਉਹ ਤਾਂ ਕੰਬਾਈਨਾਂ ਕੱਟਦੀਆਂ ਜੀ।
ਡੈਲੀਗੇਟਸ ਨਾਲ ਕੋਈ ਗੱਲਬਾਤ ਹੋਈ ਐਮਡੀ ਨਾਲ ਤੁਹਾਡੀ ਇਸ ਮਾਮਲੇ 'ਚ ਵੀ ਰੇਟ ਸਾਨੂੰ ਵਾਜਿਬ ਨਹੀਂ?
ਐਕਚੁਅਲੀ ਜੀ ਉਹਨਾਂ ਨੇ ਚਾਰ ਪੰਜ ਅਜਿਹੇ ਵਿਚੋਲੇ ਮੂਹਰੇ ਕੀਤੇ ਹੋਏ ਹੈ, ਉਹਨਾਂ ਨੂੰ ਅਸੀਂ ਮਤਲਬ ਮੋਟੇ ਖਰੀਦਦਾਰ ਲਾ ਲਓ, ਕੰਪਨੀਆਂ ਉਹਨਾਂ ਨੂੰ ਹੀ ਆਪਣਾ ਐਫ ਆਰ ਕਰਦੀਆਂ। ਕੋਈ ਪੰਜਾਹ ਹਜ਼ਾਰ ਟਨ ਮਾਲ ਲੈਂਦਾ, ਕੋਈ ਚਾਲੀ ਹਜ਼ਾਰ ਲੈਂਦਾ, ਉਹ ਫਾਈਨਾਂਸਰ ਲਾ ਲਓ, ਕੰਪਨੀਆਂ ਉਹਨਾਂ ਦੇ ਥਰੂ ਮਾਲ ਲੈ ਰਹੀਆਂ। ਉਹ ਸਾਡੇ ਸਿੱਧੇ ਬਿਲਰਾਂ ਨਾਲ ਗੱਲ ਨਹੀਂ ਕਰਦੇ, ਉਹ ਤਾਂ ਕਹਿੰਦੇ ਜੀ ਉਹਨਾਂ ਨਾਲ ਗੱਲ ਕਰੋ। ਉਹ ਆ ਕੇ ਸਾਡਾ ਆਰਥਿਕ ਸ਼ੋਸ਼ਣ ਕਰਦੇ ਹੈ। ਉਹ ਕਹਿੰਦੇ ਆ ਜੀ ਅਸੀਂ ਤਾਂ ਇੱਕ ਸੌ ਪਚਵੰਜਾ ਨੂੰ ਵੀ ਲਵਾਂਗੇ, ਇੱਕ ਸੌ ਪੰਜਾਹ ਨੂੰ ਵੀ ਲਵਾਂਗੇ। ਸੋ ਹੁਣ ਤੁਸੀਂ ਲਾ ਲਓ ਇੱਕ ਸੌ ਬਵੰਜਾ ਰੁਪਏ ਖਰਚਾ ਆ ਰਿਹਾ, ਇੱਕ ਸੌ ਪਚਵੰਜਾ, ਇੱਕ ਸੌ ਸੱਠ, ਇੱਕ ਸੌ ਪੈਂਹਠ ਤੱਕ ਉਹ ਸਾਨੂੰ ਮਤਲਬ ਸਾਤੋਂ ਮਾਲ ਲੈ ਰਹੇ ਹੈ।
ਜ਼ਿਲ੍ਹਾ ਜ਼ਿਲ੍ਹਾਵਾਰ ਰੇਟ ਤੇ ਵੀ ਹੈ, ਜ਼ਿਲ੍ਹਾਵਾਰ ਰੇਟ ਹੈ ਜਿਵੇਂ?
ਪਟਿਆਲੇ ਜ਼ਿਲ੍ਹੇ ਦਾ ਇੱਕ ਸੌ ਅਠਾਨਵੇਂ
ਦੇਖੋ, ਜਿਵੇਂ ਆਪਣਾ ਗੁਰਦਾਸਪੁਰ ਜ਼ਿਲ੍ਹਾ ਹੈ, ਉੱਥੇ ਵੀ ਇੰਡਸਟਰੀ ਬਹੁਤ ਹੈ, ਉਹਨਾਂ ਦਾ ਰੇਟ ਜ਼ਿਆਦਾ ਇੱਕ ਸੌ ਪਚਾਸੀ ਨੱਬੇ ਹੈ। ਅਤੇ ਇਸੇ ਤਰ੍ਹਾਂ ਫਾਜ਼ਿਲਕਾ ਹੋ ਗਿਆ। ਹਰੇਕ ਡਿਸਟ੍ਰਿਕਟ ਦੇ ਵਿੱਚ ਅੱਜ ਪਰਾਲੀ ਦੀ ਡਿਮਾਂਡ ਬਹੁਤ ਵੱਧ ਰਹੀ ਹੈ, ਕਿਉਂਕਿ ਜਿਹੜਾ ਬ੍ਰਿਕਸ ਬਣ ਰਿਹਾ ਕੋਲ ਇਹਦਾ ਪਰਾਲੀ ਤੋਂ, ਉਹਦੀ ਡਿਮਾਂਡ ਬੜੀ ਵੱਧ ਰਹੀ ਹੈ। ਹਰੇਕ ਡਿਸਟ੍ਰਿਕਟ ਦੇ ਵਿੱਚ ਪਰਾਲੀ ਦੇ ਰੇਟ ਦਾ ਕੋਸਟ ਵੱਧ ਰਹੀ ਹੈ, ਪਰਾਲੀ ਦੇ ਰੇਟ ਵੱਧ ਰਹੇ ਹੈ। ਲੇਕਿਨ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਇਹਦੀ ਡਿਮਾਂਡ ਬਹੁਤ ਹੈ। C D P L factory ਹੋ ਗਈ ਜਾਂ ਨਾਹਰ ਨਾਹਰ ਮਿੱਲ ਹੋ ਗਿਆ ਅਤੇ ਨਚੀਕੇਤਾ ਪੇਪਰ ਮਿੱਲ ਹੋ ਗਿਆ, ਹੋਰ ਇਹੋ ਜਿਹੀਆਂ ਇੰਡਸਟਰੀਆਂ ਜਿਨ੍ਹਾਂ ਨੇ ਆਪਣੇ ਬੋਇਲਰ ਲਾ ਲਏ। ਇਹ ਪਰਾਲੀ ਦੀਆਂ ਗੱਠਾਂ ਉਹ ਬੋਇਲਰਾਂ 'ਚ ਜਾਂਦੀਆਂ, ਉਹਦੀ ਸਟੀਮ ਬਣਦੀ ਹੈ, ਉਹਦੇ ਨਾਲ ਫਿਰ ਉਹ ਆਪਣੀ ਫੈਕਟਰੀਆਂ ਦੀ ਸਾਰੇ ਸਾਲ ਦੀ ਮਤਲਬ ਬਿਜਲੀ ਤਿਆਰ ਕਰਦੇ ਹੈ। ਤੁਸੀਂ ਦੇਖਿਆ ਹੋਵੇਗਾ, ਪੰਜਾਬ ਦੀ ਕੋਈ ਸੜਕ ਅਜਿਹੀ ਨਹੀਂ ਜਿੱਥੇ ਹਰ ਚੌਵੀ ਘੰਟੇ ਵੱਡੇ ਟਰਾਲੇ ਪਰਾਲੀ ਵਾਲੇ ਨਾ ਜਾਂਦੇ ਹੋਣ। ਉਹ ਇੱਕ ਤਰ੍ਹਾਂ ਦਾ ਮੇਨ ਸਾਡੇ ਜਿਹੜੇ ਬੇਲਰ ਹੈ, ਇਹ ਹੁਣ ਦੋ ਮਹੀਨੇ ਲਗਾਤਾਰ ਚੱਲਣਗੇ, ਇਹ ਪਰਾਲੀ ਤਿਆਰ ਕਰਕੇ ਡੰਪ ਭਰਨਗੇ, ਫਿਰ ਸਾਰਾ ਸਾਲ ਡਰਾਈਵਰਾਂ ਨੂੰ, ਟਰਾਲਿਆਂ ਵਾਲਿਆਂ ਨੂੰ, ਟਰੈਕਟਰ ਵਾਲਿਆਂ ਨੂੰ ਉਹਦਾ ਰੁਜ਼ਗਾਰ ਮਿਲੇਗਾ। ਜਿਹੜਾ ਤੁਹਾਡਾ ਕੁਐਸਚਨ ਹੈ ਕਿ ਇੱਕ ਸੌ ਨੱਬੇ ਰੁਪਏ ਤੋਂ ਘੱਟ ਕੋਈ ਵੀ ਜ਼ਿਲ੍ਹੇ ਦੇ ਵਿੱਚ ਰੇਟ ਨਹੀਂ ਹੈ। ਇਸ ਕਰਕੇ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੀ ਪਰਾਲੀ ਹੈ, ਜਿਵੇਂ ਰਾਜਪੁਰੇ ਤੋਂ ਪਰਲੀ ਬੈਲਟ ਹੈ, ਉੱਥੇ ਪਰਾਲੀ ਦੀ ਜਿਹੜੀ ਉਹ ਹੈ ਉਹ ਥੋੜ੍ਹੀ ਜਿਹੀ ਘੱਟ ਹੁੰਦੀ ਹੈ, ਉੱਥੇ ਸਾਡਾ ਖਰਚਾ ਵੱਧ ਜਾਂਦਾ। ਇਸ ਕਰਕੇ ਅਸੀਂ ਇੱਕ ਸੌ ਅਠਾਨਵੇਂ ਰੁਪਏ ਦਾ ਰੇਟ ਮੁਕੱਰਰ ਕੀਤਾ, ਕਿਉਂਕਿ ਸਾਡੀ ਕੋਸਟ ਵੱਧ ਜਾਂਦੀ ਹੈ।
ਜ਼ਿਲ੍ਹੇ 'ਚ ਕਿੰਨੀਆਂ ਬੇਲਰ ਮਸ਼ੀਨਾਂ ਨੇ ਜੀ?
ਘੱਟੋ ਘੱਟ ਡੇਢ ਸੌ ਬੇਲਰ ਮਸ਼ੀਨ ਹੈ ਜੀ।
ਸਾਰੇ ਤੁਹਾਡੇ ਮੈਂਬਰ ਨੇ?
ਹਾਂ, ਸਾਰੇ ਮੈਂਬਰ ਹੈ। ਸਾਡੀ ਪਰਸੋਂ ਯੂਨੀਅਨ ਦੀ ਮੀਟਿੰਗ ਹੋਈ ਹੈ। ਪਰਸੋਂ ਅਸੀਂ, ਪਹਿਲਾਂ ਸਾਡੇ ਪ੍ਰੈਜ਼ੀਡੈਂਟ ਹੋਰ ਸੀਗੇ, ਪਰਸੋਂ ਅਸੀਂ ਚੋਣ ਕਰਕੇ ਹਰਜੀਤ ਸਿੰਘ ਲੱਖੂ ਮਾਜਰਾ ਜੀ ਨੂੰ ਪ੍ਰਧਾਨ ਬਣਾਇਆ। ਮੈਂ ਪੰਜਾਬ ਬੇਲਰ ਐਸੋਸੀਏਸ਼ਨ ਦਾ ਮੈਂਬਰ ਹਾਂ। ਇਸ ਕਰਕੇ ਸਾਡਾ ਇਹ ਸਮੂਹਕ ਫੈਸਲਾ ਹੈ ਕਿ ਜ਼ਿਲ੍ਹੇ 'ਚ ਅਸੀਂ ਕਿਸੇ ਨੂੰ ਵੀ ਇਸ ਰੇਟ ਤੋਂ ਘੱਟ ਨਹੀਂ ਕੋਈ ਵੀ ਬੇਲਰ ਚਲਾਏ।
ਜਿਹੜਾ ਪਿਛਲੀ ਵਾਰ
ਪੰਜਾਬ ਦਾ ਹੀ ਇੱਕ ਰੇਟ ਕਰ ਲਓ ਜੀ, ਤੁਸੀਂ ਅਲੱਗ ਅਲੱਗ ਜ਼ਿਲ੍ਹਿਆਂ ਨੂੰ ਦੇ ਦਿਓ ਪਈ ਹੈ।
ਉਸ ਵਿਸ਼ੇ ਤੇ ਵੀ ਉਸ ਵਿਸ਼ੇ ਤੇ ਵੀ ਗੱਲ ਚੱਲ ਰਹੀ ਹੈ।
ਪੰਜਾਬ ਦੇ।
ਐਕਚੁਅਲੀ ਇਹ ਜਿਹੜੇ ਜ਼ਿਲ੍ਹੇ ਦੇ ਵਿੱਚ ਜਿੰਨੀ ਡਿਮਾਂਡ ਹੈ, ਵੈਸੇ ਤਾਂ ਇਹਦੀ ਡਿਮਾਂਡ ਸਾਰੇ ਪੰਜਾਬ 'ਚ ਜ਼ਿਆਦਾ ਹੈ। ਜਿਵੇਂ ਅੱਜ ਅਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਅਸੀਂ ਤਾਂ ਇਸ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਪੰਜਾਬ ਗੌਰਮੈਂਟ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਦੂਜੀਆਂ ਫਸਲਾਂ ਦਾ ਰੇਟ ਤੈਅ ਕੀਤਾ ਗਿਆ, ਪਰਾਲੀ ਵੀ ਇੱਕ ਤਰ੍ਹਾਂ ਦਾ ਚਿੱਟਾ ਮਤਲਬ ਪੀਲਾ ਸੋਨਾ ਹੈ, ਇਹਦਾ ਰੇਟ ਗੌਰਮੈਂਟ ਹੀ ਤੈਅ ਕਰ ਦੇਵੇ ਕੋਈ, ਉਸ ਰੇਟ ਤੋਂ ਘੱਟ ਬੇਲਰਾਂ ਦਾ। ਦੇਖੋ, ਹੁਣ ਮੈਂ ਇੱਕ ਬੇਨਤੀ ਕਰਦਾ ਹਾਂ, ਇੱਕ ਬੇਲਰ ਵੀਹ ਲੱਖ ਤੋਂ ਘੱਟ ਨਹੀਂ ਆਉਂਦਾ, ਜਿਹਦੇ ਉੱਤੇ ਅੱਠ ਲੱਖ ਪੈਂਹਠ ਹਜ਼ਾਰ ਗੌਰਮੈਂਟ ਸਬਸਿਡੀ ਦੇ ਦਿੰਦੀ ਹੈ। ਜਿਹੜਾ ਦੋ ਹਜ਼ਾਰ ਸਤਾਰਾਂ 'ਚ ਬੇਲਰ ਮਸ਼ੀਨ ਆਉਂਦੀ ਸੀ, ਉਹ ਹੈਵੀ ਸੀ, ਕੰਪਨੀਆਂ ਸਾਡੇ ਨਾਲ ਉੱਥੇ ਵੀ ਠੱਗੀ ਮਾਰਦੀਆਂ। ਹੁਣ ਵਾਲੀ ਬੇਲਰ ਮਸ਼ੀਨ ਹੈਵੀ ਨਹੀਂ ਹੈਗੀ, ਹੁਣ ਵਾਲੀ ਬੇਲਰ ਮਸ਼ੀਨ ਹੌਲੀ ਹੋ ਗਈ ਅਤੇ ਤਿੰਨ ਸਾਲ ਤੋਂ ਬਾਅਦ ਸਾਡੀ ਬੇਲਰ ਮਸ਼ੀਨ ਨਹੀਂ ਚੱਲਦੀ। ਹੁਣ ਅਸੀਂ ਬੇਲਰ ਚਲਾਉਣੇ ਆ, ਇੱਕ ਮਸ਼ੀਨ ਦੀ ਜਿਹੜੀ ਅਸੀਂ ਹੁਣ ਰਿਪੇਅਰ ਕਰਾ ਰਹੇ ਹਾਂ, ਇੱਕ ਲੱਖ ਬਾਰਾਂ ਤੇਰਾਂ ਹਜ਼ਾਰ ਰੁਪਈਆ ਹਰ ਵਾਰ ਸਾਨੂੰ ਬੇਲਰ ਦੀ ਰਿਪੇਅਰ ਦੇ ਉੱਤੇ ਲਾਉਣਾ ਪੈਂਦਾ। ਇਸ ਕਰਕੇ ਖਰਚੇ ਤਾਂ ਸਾਡੇ ਬੜੇ ਆ। ਜਿਹੜੀ ਤੁਸੀਂ ਗੱਲ ਕਰੀ ਹੈ ਕਿ ਸਰਕਾਰ ਨੂੰ ਹੀ ਚਾਹੀਦਾ ਕਿ ਸਾਡਾ ਕੋਈ ਰੇਟ ਅਜਿਹਾ ਤੈਅ ਕਰ ਦਿੱਤਾ ਜਾਵੇ, ਉਹ ਤੋਂ ਘੱਟ ਕੋਈ ਫੈਕਟਰੀ ਸਾਡੇ ਨਾਲ ਰੇਟ ਨਾ ਕਰੇ, ਤਾਂ ਕਿ ਸਾਡਾ ਸ਼ੋਸ਼ਣ ਨਾ ਹੋਵੇ।
ਜਿਹੜਾ ਪਿਛਲੀ ਵਾਰ ਇੱਕ ਸੌ ਪਚਾਸੀ ਰੁਪਏ ਰੇਟ ਸੀ, ਉਹ ਕਿਹਨੇ ਤੈਅ ਕਰਾਇਆ?
ਉਹ ਫੈਕਟਰੀਆਂ ਵਾਲਿਆਂ ਨੇ ਕਰਿਆ ਸੀਗਾ ਜੀ, ਸਰਕਾਰ ਨੇ ਨਹੀਂ ਕਰਾਇਆ। ਯੂਨੀਅਨ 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 ਵੱਲੋਂ ਕਰਾਇਆ ਗਿਆ ਸੀ, ਯੂਨੀਅਨ ਨੇ ਵਿੱਚ ਬਹਿ ਕੇ ਕਰਾਇਆ ਸੀ।
ਤੁਸੀਂ ਇਸ ਮਾਮਲੇ ਤੁਸੀਂ ਇਸ ਮਾਮਲੇ 'ਚ ਕਿਸੇ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਹੋ?
ਡੀਸੀ ਸਾਹਿਬ ਮੀਟਿੰਗ ਲੈਂਦੇ ਹੁੰਦੇ ਆ, ਲੇਕਿਨ ਪਿਛਲੀ ਵਾਰ ਵੀ ਅਸੀਂ ਦੋ ਮੀਟਿੰਗਾਂ ਕੀਤੀਆਂ, ਕਾਫੀ ਜ਼ੋਰ ਲਾਇਆ। ਲੇਕਿਨ ਇੱਕ ਸਾਡੀ ਸਮੱਸਿਆ ਹੋਰ ਹੈ ਜੀ, ਅੱਜ ਵੀ ਕਈ ਫੈਕਟਰੀਆਂ ਵੱਲ ਸਾਡੇ ਬੇਲਰ ਵਾਲਿਆਂ ਦਾ ਕਿਸੇ ਦਾ ਪੰਜ ਲੱਖ, ਕਿਸੇ ਦਾ ਚਾਰ ਲੱਖ, ਜੋ ਸਾਡੀ ਬੱਚਤ ਹੈ, ਇੱਕ ਸਾਲ ਹੋ ਗਿਆ, ਸਾਡੀ ਬੱਚਤ ਦੇ ਪੈਸੇ ਹਲੇ ਵੀ ਮਤਲਬ ਇਹਨਾਂ ਵੱਲ, ਫੈਕਟਰੀਆਂ ਵੱਲ ਪਏ ਹੈ। ਸੋ ਬੱਚਤ ਦੇ ਪੈਸੇ ਵੀ ਪਏ ਹੈ, ਉਹਦੀ ਵੀ ਕੋਈ ਗਰੰਟੀ ਨਹੀਂ। ਅੱਛਾ, ਇੰਸ਼ੋਰੈਂਸ ਦੀ ਗਰੰਟੀ ਨਹੀਂ। ਇੱਕ ਬੇਨਤੀ ਹੋਰ ਹੈ ਜੀ, ਜਦੋਂ ਅਸੀਂ ਡੰਪ ਲਾ ਲੈਂਦੇ ਹਾਂ, ਡੰਪ ਲਾਉਣ ਤੋਂ ਬਾਅਦ ਕਈ ਫੈਕਟਰੀਆਂ ਸਾਡੇ ਨਾਲ ਕਹਿ ਦਿੰਦੀਆਂ ਜੀ ਤੁਸੀਂ ਡਾਇਰੈਕਟ ਮਾਲ ਦੇ ਦਿਓ, ਅਸੀਂ ਬਾਅਦ 'ਚ ਲੈ ਲਾਂਗੇ, ਪੇਮੈਂਟ ਦੇਈ ਜਾਵਾਂਗੇ। ਕੱਲ੍ਹ ਨੂੰ ਸਾਡੇ ਮਾਲ ਨੂੰ ਅੱਗ ਲੱਗ ਜਾਂਦੀ ਹੈ ਤਾਂ ਇੰਸ਼ੋਰੈਂਸ ਹੁੰਦਾ ਨਹੀਂ। ਸਾਡਾ ਵੀਹ, ਤੀਹ, ਪੰਜਾਹ ਲੱਖ ਦਾ ਮਾਲ ਹੈ, ਮੁੜ ਕੇ ਬੇਲਰ ਵਾਲਾ ਉੱਠ ਨਹੀਂ ਸਕਦਾ, ਉਹਦਾ ਸਾਰਾ ਕੁਛ ਵਿਕ ਜਾਂਦਾ। ਅਤੇ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਅੱਜ ਦੀ ਸਾਡੀ ਇਹ ਪ੍ਰੈਸ ਕਾਨਫਰੰਸ ਨੂੰ ਬੜੀ ਅਹਿਮੀਅਤ ਦੇ ਕੇ ਸਾਡੇ ਸਾਰੇ ਮਸਲੇ ਹੱਲ ਕਰਾਏ ਜਾਣ। ਨਹੀਂ ਅਸੀਂ ਪੂਰਨ ਤੌਰ 'ਤੇ, ਜੇਕਰ ਇਸ ਤੋਂ ਘੱਟ ਸਾਨੂੰ ਰੇਟ ਮਿਲਿਆ ਤਾਂ ਅਸੀਂ ਇਸ ਵਾਰ ਬੇਲਰਾਂ ਦਾ ਪੂਰਨ ਤੌਰ 'ਤੇ ਬਾਈਕਾਟ ਕਰਾਂਗੇ। ਅਸੀਂ ਕਿਸੇ ਨੂੰ ਵੀ ਬੇਲਰ, ਮਤਲਬ ਸਾਡੀ ਐਸੋਸੀਏਸ਼ਨ ਦੇ ਮੈਂਬਰ ਆ, ਕੋਈ ਵੀ ਬੇਲਰ ਨਹੀਂ ਚਲਾਏਗਾ।